ਜਲੰਧਰ ਦੇ ਫੋਕਲ ਪੁਆਇੰਟ ਦੇ ਕੋਲੋਂ ਇੱਕ ਵਿਅਕਤੀ ਦੀ ਮਾੜੀ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਬਾਈਕ ਸਵਾਰ ਭੈਣ ਭਰਾ ਜਾ ਰਹੇ ਸਨ ਤੇ ਇੱਕ ਟਿੱਪਰ ਦੀ ਚਪੇਟ ਵਿੱਚ ਆਉਣ ਨਾਲ ਇੱਕ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਦੂਸਰਾ ਵਿਅਕਤੀ ਘਾਇਲ ਹੋ ਚੁੱਕਿਆ ਹੈ ਤੇ ਟਿੱਪਰ ਵਾਲਾ ਮੌਕੇ ਤੋਂ ਫਰਾਰ ਹੋ ਗਿਆ ਹੈ। ਪੁਲਿਸ ਥਾਣਾ ਡਿਵੀਜ਼ਨ ਨੰਬਰ ਅੱਠ ਦੀ ਪੁਲਿਸ ਨੇ ਮੌਕੇ ਤੇ ਟਿੱਪਰ ਵਾਲੇ ਨੂੰ ਕਬਜ਼ੇ ਦੇ ਵਿੱਚ ਲੈ ਲਿਆ। ਪੱਤਰਕਾਰ ਰਾਹੁਲ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜੀ?
ਸਰ, ਮਾਮਲਾ ਇਹ ਸੀ, ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਜੀ।
ਹਾਂਜੀ।
ਤੇ ਕਹਿੰਦੇ ਵੀ ਸੰਜੇ ਗਾਂਧੀ ਆਪਣੇ ਨਾ ਉੱਥੇ ਫੋਕਲ ਪੁਆਇੰਟ ਜਾਮ ਲੱਗਾ ਪਿਆ।
ਅੱਛਾ ਜੀ।
ਤੇ ਅਸੀਂ ਜਦੋਂ ਮੌਕੇ ਤੇ ਇੱਥੇ ਆਏ ਤੇ ਮੌਕੇ ਤੇ ਸਾਨੂੰ ਮਿਲਿਆ ਆਪਣੇ ਲੱਗਾ ਪਤਾ ਵੀ ਇੱਥੇ ਇੱਕ ਡੈਥ ਹੋ ਗਈ ਆ ਲੇਡੀ ਦੀ। ਤੇ ਲੇਡੀ ਦੀ ਡੈਥ ਹੋਣ ਕਰਕੇ ਵੀ ਅਸੀਂ ਜਿਹੜਾ ਲੱਗਾ ਸੀ ਜਾਮ ਜਾਮ ਖਲਾਇਆ ਤੇ ਲੇਡੀ ਨੂੰ ਆਪਾਂ ਨੇ ਸਿਵਲ ਹਸਪਤਾਲ ਭੇਜਿਆ ਪੋਸਟਮਾਰਟਮ ਲਈ।
ਸਿਵਲ ਹਸਪਤਾਲ ਭੇਜਿਆ ਗਿਆ।
ਹਾਂਜੀ।
ਅੱਛਾ ਜੀ, ਮਤਲਬ ਲੇਡੀ ਦੀ ਮੌਕੇ ਤੇ ਡੈਥ ਹੋ ਗਈ ਹੈ ਜੀ?
ਹਾਂਜੀ, ਮੌਕੇ ਡੈਥ ਹੋ ਗਈ ਸਰ। ਉਹ ਡਰਾਈਵਰ ਸਾਡਾ ਗੱਡੀ ਵਾਲਾ ਦੌੜ ਗਿਆ ਸੀਗਾ ਤੇ ਗੱਡੀ ਫੜ ਲਈ ਹੈ।
ਤੇ ਡਰਾਈਵਰ ਸਰ ਫੜਿਆ ਗਿਆ ਜੀ? ਅੱਛਾ, ਜਿੱਦਾਂ ਕਿ ਸਰ ਆਪਾਂ ਦੇਖਿਆ ਗੱਡੀ ਦੇ ਨੰਬਰ ਪਲੇਟਾਂ ਵੀ ਹੈ ਨਹੀਂ, ਕੋਈ ਨਾ ਨੰਬਰ ਹੈ ਨਹੀਂ ਤੇ ਕਿੱਦਾਂ?
ਇਹ ਸਾਰੇ ਗੱਡੀ ਕੰਪਨੀ ਦੀ ਹੈਗੀ ਹੈ, ਰੋਡਾਂ ਤੇ ਆਪਣੇ ਕੰਮ ਕਰਦੇ ਪਏ ਜੀ ਆਪਣੇ ਜਿਹੜਾ ਬਜਰੀ ਵਾਲਾ।
ਹਾਂਜੀ।
ਤੇ ਉਹਦੇ ਕਰਕੇ ਫਿਰ ਗੱਡੀ ਨੂੰ ਫੜ ਲਿਆ ਤੇ ਚੌਂਕੀ ਖਾਣ ਲੱਗੇ ਆ, ਬਾਕੀ ਅਗਲੀ ਕਾਰਵਾਈ ਕੀਤੀ ਜਾਣੀ ਹੈ।
ਅੱਛਾ ਜੀ। ਤੇ ਜਿਹੜੇ ਵਿਅਕਤੀ ਦੀ ਡੈਥ ਹੋ ਗਈ ਹੈ ਜੀ ਕਿ ਅ, ਬੱਚਾ ਹੈ?
ਇਹ ਲੇਡੀ ਦੀ ਡੈਥ ਹੋਈ ਸਰ, ਇਹ ਹੈਗੇ ਦੱਸਦੇ ਆਪਣੇ ਮਸੂਦਾਂ ਦੇ ਆ ਜੀ।
ਜੀ।
ਤੇ ਆਪਣੇ ਮੋਟਰਸਾਈਕਲ ਤੇ ਆਉਂਦੇ ਪਏ ਸੀ, ਮੋਟਰਸਾਈਕਲ ਤੇ ਇਹ ਵੀ ਕਿਤੇ ਜਾ ਰਹੇ ਸੀ, ਆਪਣੇ ਇਹ ਸੰਸਕਾ ਤੇ ਜਾ ਰਹੇ ਸੀਗੇ।
ਜੀ।
ਜਦੋਂ ਫਿਰ ਇਹਦੇ 'ਚ ਆਪਣੇ ਸੰਜੇ ਗਾਂਧੀ ਨਹਿਰ ਤੇ ਆਏ ਆ ਤੇ ਉਹਨਾਂ ਨੇ ਆਣ ਕੇ ਫਿਰ ਇੱਥੇ ਟਰੱਕ ਨੇ ਛੱਡ ਮਾਰੀ, ਇਹ ਜਾਣੀ ਡੈਥ ਹੋ ਗਈ।
ਲੇਡੀਜ਼ ਇਕੱਲੀ ਸੀਗੀ ਸਰ ਕਿ ਨਾਲ ਕੋਈ ਸੀਗਾ?
ਨਹੀਂ, ਨਾਲ ਉਹਦਾ ਭਰਾ ਸੀਗਾ ਜੀ।
ਅੱਛਾ ਜੀ, ਉਹ ਉਹਨਾਂ ਦਾ ਬਚਾਇਆ ਜੀ?
ਹਾਂਜੀ, ਭਰਾ ਦਾ ਬਚਾਅ ਆ ਤੇ ਆਪਣੇ ਲੇਡੀ ਦੀ ਡੈਥ ਹੋ ਗਈ।
ਠੀਕ ਹੈ ਜੀ।
ਹਾਂਜੀ।